ਲਾਇਆ ਤਾਂ ਬਹੁਤ ਕੁਝ ਆ ਮੇਰਾ।
ਇਹਦਾ ਕੀ ਬਣਾਏਗਾ ਹੁਣ ਤੂੰ?
ਕੋਫਤੇ।
ਨਾ ਕਹਿੰਦਾ ਪਕੌੜਾ।
ਪਕੌੜਾ ਹੀ ਹੋਊ ਇਹਦਾ ਪਹਿਲਾਂ।
ਅੱਛਾ, ਤੂੰ ਬੋਲ, ਕੀ ਬੋਲਦੀ ਆ?
ਮੈਂ ਕੀ ਬੋਲਣਾ?
ਤੂੰ ਦੱਸ ਇਹ ਕੀ ਬਣੂਗਾ?
ਇਹ ਤਾਂ ਪਕੌੜਾ ਬਣਨਾ।
ਪਕੌੜਾ। ਅੱਗੇ ਕਹਾਂ ਕੀ ਇਹਨਾਂ ਨੇ ਕੱਢ ਦੇ।
ਪਤੌੜ।
ਹਾਂ, ਪਤੌੜ। ਕੀ ਦੁੱਧ ਵਾਲਾ ਆ ਗਿਆ ਭਾਈ ਇੱਕ ਬੰਦਾ। ਆਪਾਂ ਦੁੱਧ ਵਾਲੇ ਨੂੰ ਵੀ ਕੈਚ ਕਰ ਲੈਂਦੇ ਹੁਣ। ਲੈ ਕਿਵੇਂ ਦੁੱਧ ਪਾਉਣਾ ਹੈ ਸਾਡੇ ਘਰ
ਇਹ ਤਾਂ ਸਾਹਮਣੇ ਫੋਟੋ।
ਨਾ। ਇੱਧਰ ਵੀ ਮੈਂ ਤਾਂ ਕੋਕ ਤੇ ਵੀ ਬਣਦੇ ਦੇਖ ਲਏ ਦੁੱਧ ਨਾ ਹੋ ਕੇ ਸ਼ਾਹੀ ਪਨੀਰ ਹੈ।
ਦੁੱਧ ਦਾ ਹਜੇ ਕੰਮ ਡਾਊਨ। ਹਲੇ ਕੰਮ ਡਾਊਨ ਆ ਦੁੱਧ ਦਾ, ਹੁਣ ਸੂ ਪੈਣਗੀਆਂ ਮੈਂ ਬਸ ਚੱਲ ਪੂ ਫੇਰ ਮੂਹਰੇ।
ਹੂੰ
ਉਹਨੇ ਸਿੱਧੀ ਮੈਂ ਹੋਰ।
ਆ ਜਾ ਆ ਜਾ, ਤੂੰ ਤਾਂ ਲਵੇ ਨੀ ਲੱਗਣ ਦਿੱਤਾ ਸਾਨੂੰ ਮੱਝ ਦੇ।
ਇਹਦਾ ਕੀ ਲੋੜ ਆ?
ਲੈ ਚੱਲ ਵੀ ਹੁਣ ਮੈਂ ਭੂਆ ਦੀ ਮਾੜੀ ਨਾ ਉਹਦੇ ਮਾਸੀ ਦੀ ਰਸੋਈ ਦੇਖਾਂ ਮੈਂ ਹੁਣ ਮੈਂ ਮਾਸੀ ਦੀ ਮਾੜੀ ਜੀ। ਚਾਚਾ ਸਿੰਧੀ, ਬੇਬੀ ਗੁਰਦਿਆਲ ਕੌਰ ਤੇ ਨਾ ਬੀਬੀ ਛੋਟੀ, ਬਾਈ ਗੁਰਦਿਆਲ, ਗੁਰਦਿਆਲ ਸਿੰਘ। ਤੂੰ ਕੁੜੀਏ, ਤੈਨੂੰ ਕਿੰਨਾ ਚਿਰ ਹੋ ਗਿਆ ਛੁੱਟੀਆਂ ਹੋਈਆਂ ਨੂੰ? ਤਾਂ ਹਜੇ ਤੱਕ ਕੰਮ ਤੇਰਾ ਰਹਿੰਦਾ ਹੈ। ਮੈਂ ਕਹਿਣਾ ਇਦੋਂ ਚੱਕ ਮੂੰਹ, ਕਿੰਨਾ ਕੁ ਰਹਿ ਗਿਆ ਹੁਣ ਤੇਰਾ ਕੰਮ? ਇਦੋਂ ਦਾ ਉੱਪਰ ਨੂੰ ਮੂੰਹ ਕਰ ਆ, ਕਿੰਨਾ ਕੁ ਰਹਿ ਗਿਆ? ਆਹ ਹੱਥ ਪਰਾਂ ਕਰ ਲੈ, ਹੱਥ ਪਰਾਂ ਕਰ ਲੈ, ਮੈਂ ਤੇਰੀ ਕਾਪੀ ਦਿਖਾਉਣੀ। ਇੱਧਰ ਨੂੰ ਕਰ ਕਾਪੀ ਦਾ। ਹਾਂ, ਵੈਰੀ ਗੁੱਡ, ਤੇਰੀ ਲਿਖਾਈ ਬਹੁਤ ਸੋਹਣੀ ਆ। ਸੌ ਬਟਾ ਸੌ ਆਜੂ ਤੈਨੂੰ ਚੰਗਾ। ਅੱਜ ਇੱਕ ਆ ਹੈਗਾ ਆਪਣਾ ਬੜਾ ਸ਼ੈਫ ਇੰਟਰਨੈਸ਼ਨਲ, ਜਿਹੜੀ ਮਰਜ਼ੀ ਚੀਜ਼ ਬਣਾਓ ਤਾਂ ਕੜੀ ਕੋਫਤਾ, ਮਲਾਈ, ਰਸਗੁੱਲਾ, ਦਹੀਂ ਭੱਲਾ। ਹੋਰ ਮਾਸੀ ਕੀ ਬਣਾਉਂਦੀ ਆ? ਚਿਕਨ ਚਿੱਲੀ, ਤੰਦੂਰ ਚਿਕਨ,
ਲੈਮਨ ਚਿਕਨ।
ਆਹ ਲੈਮਨ ਚਿਕਨ, ਵੈਰੀ ਗੁੱਡ। ਬੀਬੀ ਬਣਾਉਂਦੀ ਅੱਜ ਲੈਮਨ ਚਿਕਨ। ਆਹ ਰੱਖ ਰੱਖੇ ਨੇ ਨਾ, ਲੈਮਨ ਨਹੀਂ ਕਹਿੰਦਾ ਕੋਈ, ਆਹ ਬਨਾਨਾ, ਬਨਾਨਾ।
ਇਹ ਪਾਣੀ ਫੈਂਟ, ਪਾਣੀ ਫੈਂਟ।
ਹਾਂ, ਇਹ ਫਿਲਟਰ ਪਾਣੀ ਲੱਗਿਆ ਹੋਇਆ ਜੀ। ਇੱਧਰ ਲੱਗੀ ਹੈ ਚਿਮਨੀ ਤੇ ਆਟਾ ਗੁੰਨ ਲਿਆ ਭਾਈ ਬਹੂ ਨੇ, ਰੋਟੀਆਂ ਲਾਉਣ ਵਾਸਤੇ ਤਿਆਰ ਆ। ਬਣਾਇਆ ਕੀ ਆ?
ਹਜੇ ਤਾਂ ਬਣਾਉਣੇ ਆ ਕੋਫਤੇ, ਤਾਂ ਤਿਆਰ ਕੀਤਾ ਹੋਇਆ ਸਮਾਨ।
ਹਾਂ ਤਾਂ ਹਾਂ, ਕੜੀ ਕੋਫਤਾ ਅੱਜ ਬਣੂਗਾ,
malai kofta.
malai kofta. ਮੈਂ ਕਿਹਾ ਕੜੀ ਕੋਫਤਾ।
ਨਹੀਂ, malai kofta ਨਹੀਂ ਬਣਦਾ, ਕੱਦੂ ਦੇ ਉਹ ਬਣਨੇ ਨੇ ਕੋਫਤੇ।
ਅੱਛਾ, ਕਿਉਂ ਕੋਫਤੇ ਕੋਫਤੇ ਬਣਨਗੇ ਨਾ।
ਹਾਂ,
ਹੂੰ, ਆਹ ਬਹੁਤ ਵਧੀਆ। ਹਾਂ ਹਾਂ, ਤੁਹਾਡੀ ਆਹ ਓਕੇ।
ਇਹ ਫਰੂਟ ਢੱਕਣ ਵਾਸਤੇ ਆ ਵੀ
ਇਹ ਹੈਗਾ ਫੂ ਫਰੂਟ ਵਾਲਾ ਔਜ਼ਾਰ।
ਨਾ ਮੱਛਰ ਮੁੱਛਰ ਬਹਿੰਦਾ, ਇਹਦੇ ਨਾਲ ਢੱਕਿਆ ਜਾਂਦਾ।
ਹਾਂ, ਹੂੰ, ਠੀਕ ਆ, ਵਧੀਆ, ਸੇਫਟੀ ਵਾਸਤੇ ਵਧੀਆ, ਬਹੁਤ ਵਧੀਆ। ਇਹ ਹੈਗਾ ਫਰਿੱਜ ਆਪਣਾ ਐਲ ਜੀ ਦਾ, ਇਹਦੇ ਵਿੱਚ ਹੀ ਹੁੰਦਾ ਦੁੱਧ ਪਾਣੀ ਸਾਰਾ ਕੁਝ ਧਰ ਗਿਆ, ਫਰੂਟ ਫਰਾਟ ਆਹ ਪਏ ਤਾਂ ਹੈਗੇ ਨੇ। ਆਲੂ ਬੁਖਾਰਾ ਤਾਂ ਮੈਂ ਦਿੱਤਾ ਨਹੀਂ ਖਾਣ ਨੂੰ, ਆਮਲਾ।
आम पड़े हैं, खीरा है, ए टू जेड सामान सब कुछ। ਚਲੋ ਭਾਈ, ਵਧੀਆ ਮਹਾਰਾਜ ਸੱਚੇ ਪਾਤਸ਼ਾਹ। ਲੈਣਾ ਲੈਣਾ। ਮਾਸੀ ਕਹਿੰਦੀ ਮੇਰਾ ਇੱਧਰ ਵੀ ਅਮਰੂਦ ਦਿਖਾ ਦੇ ਭਾਈ। ਮੈਂ ਆ ਲੈ ਦੇਖ ਲੈ ਬਈ, ਆ ਵੀ ਬੱਲੇ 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 ਬੱਲੇ, ਇਹ ਤਾਂ ਬਹੁਤ ਲੱਗੇ ਹੋਏ ਨੇ ਬਈ। ਹਾਂ ਮਾਸੀ, ਬਹੁਤ ਫਲ ਆ ਇਹਦੇ ਤਾਂ। ਲਓ ਵੀ ਅਮਰੂਦ ਹੈਗੇ ਨੇ ਮਿੱਤਰ ਪਿਆਰਿਓ ਬਹੁਤ ਜ਼ਿਆਦੇ, ਤੇ ਜਦੋਂ ਇਹ ਪੱਕ ਗਏ ਫੇਰ ਦੇਖਦੇ ਇਹਨਾਂ ਦਾ ਵੀ ਇਹ ਖਾਣ ਨੂੰ ਦੇਣਗੇ ਆਪਾਂ ਨੂੰ ਕਿ ਜਾਂ ਉੱਥੇ ਵੇਚਣ ਵਾਸਤੇ ਲੈ ਕੇ ਜਾਣਗੇ ਉਹ ਚ ਮੰਡੀ 'ਚ। ਆ ਬੈਠੇ ਟੀਮ ਆਪਣੀ ਪੂਰੀ।